Sankat Mochan channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਕਦੀ ਵੀ ਸਵੇਰੇ ਉੱਠਦੇ ਸਾਰ ਇਹ ਚੀਜ਼ਾਂ ਮੱਥੇ ਨਹੀਂ ਲੱਗਣੀਆਂ ਚਾਹੀਦੀਆਂ, ਨਹੀਂ ਤੇ ਕੰਮ ਸਾਰੇ ਪੁੱਠੇ ਹੀ ਹੋ ਜਾਂਦੇ ਨੇ। ਇਸ ਵਿਸ਼ੇ ਤੇ ਆਪਾਂ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਫੁਰਮਾਨ ਹੈ। ਸਤਿਗੁਰੂ ਕਹਿੰਦੇ ਨੇ, ਜਿਨ ਦੀਏ ਤਿਸ ਬੁਝੈ ਨਾ ਬੇਗਾਨਾ, ਨਾਮ ਵਿਸਾਰ ਨਾਨਕ ਪਛਤਾਨਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਮੂਰਖ ਮਨੁੱਖ ਉਸ ਪ੍ਰਭੂ ਨੂੰ ਨਹੀਂ ਪਛਾਣਦਾ ਜਿਸ ਨੇ ਇਹ ਸਾਰੇ ਪਦਾਰਥ ਦਿੱਤੇ ਨੇ। ਨਾਮ ਨੂੰ ਭੁਲਾ ਕੇ ਇਹ ਨਾਨਕ ਆਖਰ ਪਛਤਾਉਂਦਾ ਹੈ, ਭਾਵ ਕਿ ਝੱਖੜਾਂ ਦੇ ਵਿੱਚ, ਝਮੇਲਿਆਂ ਦੇ ਵਿੱਚ ਪਿਆ ਰਹਿੰਦਾ ਹੈ। ਬੇਨਤੀ ਕਰਾਂ ਸਾਧ ਸੰਗਤ, ਬੜੇ ਵਹਿਮ ਭਰਮ ਨੇ। ਕੋਈ ਕਹਿੰਦਾ ਜੀ ਚੱਪਲਾਂ ਮੂਧੀਆਂ ਮੱਥੇ ਨਹੀਂ ਲੱਗਣੀਆਂ ਚਾਹੀਦੀਆਂ ਸਵੇਰੇ ਉੱਠਦਿਆਂ ਸਾਰ, ਤੇ ਆਖਦੇ ਆ ਜੀ, ਕਹਿੰਦੇ ਕੋਈ ਭਾਵ ਜਿਹਦਾ ਘਰ ਵਾਲਾ ਸਿਰ ਤੇ ਨਾ ਹੋਵੇ, ਜਿਹਦੇ ਘਰ ਵਾਲਾ ਚੜ੍ਹਾਈ ਕਰ ਗਿਆ ਹੋਵੇ, ਤੇ ਉਸ ਬੀਬੀ ਦਾ ਮੱਥੇ ਲੱਗਣਾ ਜਿਹੜਾ ਹੈ ਬੜਾ ਅਪਸ਼ਗਨ ਹੈ। ਖਾਲੀ ਭਾਂਡਾ, ਖਾਲੀ ਬੱਠਲ ਲੈ ਕੇ ਕੋਈ ਮੱਥੇ ਲੱਗ ਜੇ ਤੜਕੀ ਤੜਕੇ, ਕਹਿੰਦੇ ਉਹ ਵੀ ਅਪਸ਼ਗਨ ਹੈ। ਤੇ ਜੇ ਬਿੱਲੀ ਰਸਤਾ ਕੱਟ ਜੇ ਉਹ ਵੀ ਅਪਸ਼ਗਨ ਹੈ, ਕੋਈ ਛਿੱਕ ਮਾਰ ਦੇ ਉਹ ਵੀ ਅਪਸ਼ਗਨ ਹੈ। ਬੜਾ ਮਤਲਬ ਕਿ ਜਿਹੜਾ ਵਹਿਮ ਭਰਮ ਹੈ ਉਹ ਸਾਰਾ ਫੈਲਿਆ ਹੋਇਆ ਹੈ। ਪਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਰੀ ਗੱਲ ਹੀ ਨਿਬੇੜ ਦਿੱਤੀ। ਉਹ ਕਹਿੰਦੇ ਜਿਹੜਾ ਨਾਮ ਤੋਂ ਭੁੱਲਿਆ ਹੋਇਆ ਹੈ, ਜਿਹੜਾ ਨਾਮ ਤੋਂ ਖੁੰਝਿਆ ਹੋਇਆ ਹੈ, ਜਿਹੜਾ ਨਾਮ ਤੋਂ ਦੂਰ ਹੋ ਗਿਆ, ਕਹਿੰਦੇ ਅਸਲ ਦੇ ਵਿੱਚ ਉਹੀ ਬੰਦਾ ਪਛਤਾਉਂਦਾ ਹੈ। ਬਾਕੀ ਵਹਿਮ ਭਰਮ ਕਰਨ ਵਾਲਾ ਕੋਈ ਪਛਤਾਵੇ ਚਾਹੇ ਨਾ ਪਛਤਾਵੇ, ਪਰ ਇਹ ਗੱਲ ਜ਼ਰੂਰ ਯਾਦ ਰੱਖੇ ਕਿ ਨਾਮ ਤੋਂ ਖੁੰਝਿਆ ਹੋਇਆ, ਨਾਮ ਤੋਂ ਵਿਛੜਿਆ ਹੋਇਆ ਹਮੇਸ਼ਾ ਦੁੱਖ ਪਾਉਂਦਾ ਹੈ। ਤੇ ਇਹ ਗੱਲ ਸਾਨੂੰ ਯਾਦ ਰੱਖਣੀ ਪਵੇਗੀ ਪਿਆਰਿਓ। ਵਹਿਮਾਂ ਭਰਮਾਂ ਦੇ ਵਿੱਚ ਉਹ ਪੈਂਦੇ ਨੇ ਜਿਹੜੇ ਪ੍ਰਭੂ ਪਰਮਾਤਮਾ ਤੋਂ ਨਾ ਖੁਸ਼ ਨੇ, ਜਿਹੜੇ ਪ੍ਰਭੂ ਪਰਮਾਤਮਾ ਦੇ ਨੇੜੇ ਨਹੀਂ, ਜਿਹੜੇ ਪ੍ਰਭੂ ਪਰਮਾਤਮਾ ਤੋਂ ਦੂਰ ਹੋਏ ਹੋਏ ਨੇ, ਜਿਨ੍ਹਾਂ ਨੇ ਨਾਮ ਨੂੰ ਭੁਲਾ ਦਿੱਤਾ, ਨਾਮ ਨੂੰ ਵਿਸਾਰ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਯਾਦ ਰੱਖਿਓ ਪਿਆਰਿਓ ਕਿ ਨਾਮ ਤੋਂ ਭੁਲਾ ਕੇ ਫਿਰ ਐਸੇ ਵਹਿਮ ਭਰਮ ਕੀਤੇ ਜਾਂਦੇ ਨੇ। ਜਿਹੜਾ ਨਾਮ ਤੋਂ ਭੁੱਲਿਆ ਆਪਣੇ ਗੁਰੂ ਤੋਂ ਦੂਰ ਹੈ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਸਤਿਗੁਰ ਕਹਿੰਦੇ ਫਿਰ ਆਹੀ ਚੀਜ਼ਾਂ ਹੁੰਦੀਆਂ ਨੇ। ਜਿਹੜਾ ਨਾਮ ਨਾਲ ਜੁੜਿਆ ਹੋਇਆ ਉਹ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਯਕੀਨ ਨਹੀਂ ਕਰਦਾ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਉਹ ਆਉਂਦਾ। ਸਾਧ ਸੰਗਤ, ਇਸ ਕਰਕੇ ਸਤਿਗੁਰ ਕਹਿੰਦੇ ਨੇ, ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਹਰ ਕੀ ਭਗਤ ਕਰਹੁ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਗੱਲ ਹੀ ਨਿਬੇੜ ਦਿੱਤੀ। ਕਹਿੰਦੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਤਦ ਨਿਕਲਿਆ ਜਾਏਗਾ ਜਦੋਂ ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰੇਂਗਾ, ਪੜ੍ਹੇਂਗਾ ਤੇ ਪੜ੍ਹ ਕੇ ਬਾਣੀ ਨੂੰ ਜਦੋਂ ਤੂੰ ਆਪਣੇ ਹਿਰਦੇ ਰੂਪ ਘਰ ਦੇ ਵਿੱਚ ਲੈ ਕੇ ਆਏਂਗਾ, ਅਮਲ ਕਰੇਂਗਾ, ਫੇਰ ਤੇਰੇ ਤੇ ਕਿਰਪਾ ਹੋਣੀ ਹੈ ਤੇ ਪਿਆਰਿਆ ਫੇਰ ਤੈਨੂੰ ਸਹੀ ਤੇ ਗਲਤ ਦਾ ਵਹਿਮ ਜਿਹੜਾ ਹੈ ਪਤਾ ਲੱਗੇਗਾ, ਭਰਮ ਪਤਾ ਲੱਗੇਗਾ, ਤੇਰੇ ਮਨ ਦੇ ਭਰਮ ਫੇਰ ਦੂਰ ਹੋਣਗੇ। ਓਨਾ ਚਿਰ ਦੂਰ ਨਹੀਂ ਹੋਣੇ, ਓਨਾ ਚਿਰ ਆਹ ਸਾਰੇ ਵਹਿਮਾਂ ਦੇ ਵਿੱਚ ਤੂੰ ਫਿਰਦਾ ਰਹੇਂਗਾ, ਤੇਰੀ ਜ਼ਿੰਦਗੀ ਜਿਹੜੀ ਹੈ ਉਹ ਖੁਆਰ ਹੁੰਦੀ ਰਹੇਗੀ। ਇਸ ਕਰਕੇ ਇਹਨਾਂ ਵਹਿਮਾਂ ਦੇ ਵਿੱਚੋਂ ਨਿਕਲੀਏ, ਆਪਣੇ ਗੁਰੂ ਦੇ ਦੁਆਰਾ ਦੱਸੇ ਹੋਏ ਮਾਰਗ ਦੇ ਵਿੱਚੋਂ ਦੀ ਚੱਲ ਕੇ ਇਹਨਾਂ ਵਹਿਮਾਂ ਵਿੱਚੋਂ ਨਿਕਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।